ਤਾਂ ਸਤਿ ਸ੍ਰੀ ਅਕਾਲ ਦੋਸਤੋ। ਤਾਂ ਹੜ੍ਹ ਪੀੜਤਾਂ ਵਿੱਚ ਜਿਹੜੀ ਇਹ ਸਾਰਿਆਂ ਦੀ ਫਸਲ ਜਿਹੜੀ ਖਰਾਬ ਹੋਈ ਹੈ, ਇਸ ਦਾ ਚੁਕਾਉਣਾ ਬਹੁਤ ਹੀ ਮੁ- ਮੁਸ਼ਕਿਲ ਹੋ ਜਾਂਦਾ ਹੈ। ਹੁਣ ਜਿਹੜੇ ਵੀ ਸੇਵਾ ਕਰਦੇ ਨੇ, ਉਹਨਾਂ ਦਾ ਤਾਂ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਦਾ ਗੁਰੂ ਤੋਂ ਬਹੁਤ ਹੀ ਕਹਿੰਦੇ ਆ ਵੀ ਗੁਰੂ ਉਹਨਾਂ ਨੂੰ ਖੁਸ਼ੀ ਦੇਈ ਹਰ ਵੇਲੇ। ਹੁਣ ਤੁਸੀਂ ਸਾਰੇ ਆਪ ਹੀ ਦੇਖ ਸਕਦੇ ਹੋ ਆਸ-ਪਾਸ, ਹੁਣ ਤਾਂ ਕਿਤੇ ਪਾਣੀ ਥੀਚਾ ਥੋੜਾ ਬਹੁਤਾ ਬਾਬਾ ਜੀ ਦੀ ਕਿਰਪਾ ਨਾਲ, ਪਰ ਹਜੇ ਵੀ ਬਹੁਤ ਹੀ ਹਜੇ ਬਹੁਤ ਸਾਡਾ ਨੁਕਸਾਨ ਹੋਇਆ। ਕਿਉਂ? ਕਿਉਂਕਿ ਜਿਹੜੀਆਂ ਐਡੀਆਂ ਵਧੀਆ ਵਧੀਆ ਫਸਲਾਂ ਉਗਾਈਆਂ ਸੀ, ਜਿਹੜੇ ਹਰੇ ਭਰੇ ਦਿਖਦੇ ਸੀ ਹਰ ਤਰ੍ਹਾਂ, ਇਹ ਅੱਜ ਕੀ ਹੋ ਰਹੇ ਨੇ? ਨਸ਼ਟ। ਪੂਰੇ ਪੈਲੀਆਂ ਖਰਾਬ ਹੋ ਰਹੀਆਂ ਨੇ ਕਿਸਾਨਾਂ ਦੀਆਂ। ਜਿਹੜੀਆਂ ਵੀ ਜਿਹੜੇ ਜਿੰਨਾ ਤੱਕ ਵੀ ਇਹ ਵੀਡੀਓ ਪਹੁੰਚ ਰਹੀ ਹੈ, ਇਹ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਤੇ ਗਾਇਸ, ਤੁਸੀਂ ਵੇਖ ਵੀ ਸਕਦੇ ਹੋ ਵੀ ਆਸ-ਪਾਸ ਕਿੰਨੀਆਂ ਮਜ਼ਦੂਰੀਆਂ ਵਾਲੇ ਸਾਡੇ ਰਹਿੰਦੇ ਆ। ਇਹ ਹੈਗਾ ਵੀ ਪਿੰਡ ਆਲੇਵਾਲਾ ਵਾ, ਜ਼ਿਲ੍ਹਾ ਫਿਰੋਜ਼ਪੁਰ, ਬਲਾਕ ਮੱਲਾਂਵਾਲਾ, ਤਹਿਸੀਲ ਜੀਰਾ ਹੈ। ਤੇ ਗਾਇਸ, ਤੁਸੀਂ ਵੇਖ ਵੀ ਸਕਦੇ ਹੋ ਕਿ ਆ ਸਾਰਾ ਕੁਝ ਹੀ ਨਾ ਨਸ਼ਟ ਹੋਇਆ ਪਿਆ ਵਾ। ਬਸ ਇਹ ਹੈ ਕਿ ਹੁਣ ਮੀਂਹ ਜ਼ਿਆਦਾ ਪੈ ਗਏ ਸੀ, ਜਿਸ ਕਾਰਨ ਕਿ ਪਾਣੀ ਤਾਂ ਘਟ ਸਕਦਾ ਸੀ, ਪਰ ਮੀਂਹ ਦਾ ਮੀਂਹ ਦੇ ਕਾਰਨ ਜੋ ਕਿ ਪਾਣੀ ਹੋਰ ਵੱਧ ਗਿਆ ਤੇ ਬਹੁਤ ਜੋ ਲੋਕਾਂ ਦਾ ਜੋ ਨੁਕਸਾਨ ਹੋਇਆ ਹੈ, ਇਹ ਕੋਈ ਨਹੀਂ ਉਠਾ ਸਕਦਾ। ਇੱਕ ਉਠਾ ਸਕਦੇ ਬਸ ਇੱਕ ਖਾਲਸਾ ਵਾਲੇ ਜਾਂ ਫਿਰ ਕੋਈ ਗੁਰੂ ਨੂੰ ਮੰਨਦਾ ਏ ਤਾਂ ਉਹੀ ਉਠਾ ਸਕਦੇ ਹੈ। ਇੰਨਾ ਖਾਲਸਾ ਵਾਲੇ ਆਉਂਦੇ ਹੁੰਦੇ ਆ, ਹਰ ਪਾਣੀ ਵਿੱਚ ਸਾਰਿਆਂ ਦੀ ਮਦਦ ਲੈਂਦੇ ਆ, ਉਹ ਸਾਰਿਆਂ ਦੇ ਨਾਲ ਹੀ ਜੁੜੇ ਰਹਿੰਦੇ ਆ। ਕਿਰਤ ਔਲਖਾ ਹੁਣ ਟਰੈਕਟਰ ਵੰਡ ਰਹੇ ਤੇ ਜੇ ਸਾਡੇ ਤੱਕ ਸਾਡੇ ਤੱਕ ਵੀ ਮਜ਼ਦੂਰਾਂ ਨੂੰ ਮਿਲ ਜਾਵੇ ਤੇ ਉਹਨਾਂ ਦਾ ਧੰਨਵਾਦ ਬਹੁਤ। ਜ਼ਿਲ੍ਹਾ ਫਿਰੋਜ਼ਪੁਰ, ਬਲਾਕ ਮੱਲਾਂਵਾਲਾ, ਤਹਿਸੀਲ ਜੀਰਾ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।